Of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾਉਂਦਾ ਹੈਗਾ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੋ ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਥਾਂ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ, ਤੋ ਅੱਜ ਇਹ ਐਗਜ਼ੀਕਿਊਟ ਕੀਤਾ ਜਾ ਰਿਹਾ ਹੈ ਐਕਸ਼ਨ।
ਅਹ ਕੀ ਲੱਗਦਾ ਕਿ ਹੈਗੇ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਹੈਗੀ ਹੈ ਜਾਂ ਪੰਚਾਇਤੀ ਵਿਭਾਗ ਦੀ ਹੈਗੀ?
ਨਹੀਂ, ਦੇਖੋ, ਜੋ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਤੌਰ ਤੇ, ਉਹ ਡਿਮੋਲੀਸ਼ਨ ਆਫ ਜੋ ਸਟਰਕਚਰ ਹੈਗਾ, ਉਹ ਬੀਡੀਪੀਓ ਦੇ ਲੈਵਲ ਤੇ ਉਹ ਹੈਗਾ। ਪੁਲਿਸ ਇਸ ਨੂੰ ਐਗਜ਼ੀਕਿਊਟ ਕਰਾਉਣ ਨੂੰ ਇੱਕ ਲਾਅ ਐਂਡ ਆਰਡਰ ਪੱਖੋਂ ਜੋ ਹੈਲਪ ਕਰ ਰਹੀ ਹੈਗੀ।
ਕਿਸ ਤਰ੍ਹਾਂ ਦਾ ਮੈਸੇਜ ਦਵੋਗੇ ਵੀ ਜਿਹੜੇ ਹੋਰ ਵੀ ਨਸ਼ਾ ਤਸਕਰ ਹੈਗੇ ਆ, ਵੀ ਜਿਹੜਾ ਕਿ ਐਸੇ ਤਰ੍ਹਾਂ ਦਾ ਵਤੀਰਾ ਕੀਤਾ ਜਾਊਗਾ ਜੇਕਰ ਉਹ ਬਾਜ਼ ਨਹੀਂ?
ਇਸ 'ਚ ਕਲੀਅਰ ਇਨਸਟਰਕਸ਼ਨਸ ਹੈਗੇ ਕਿ ਜੋ ਵੀ ਕੋਈ ਨਸ਼ਾ ਤਸਕਰ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾ ਕੇ ਰੱਖਿਆ ਹੈ ਤੇ ਬਾਕੀ ਸਾਰੇ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹੈਗੇ ਆ, ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਜ਼ਿਲ੍ਹੇ 'ਚ ਹੋਰ ਵੀ ਕੋਈ ਹੈ ਜੀ?
ਸਰ, ਇਹਨਾਂ ਤੇ ਕਿੰਨੇ ਕਿੰਨੇ ਪਰਚੇ ਦਰਜ ਆ ਇਹਨਾਂ ਤੇ ਸਰ?
ਇਹ ਇਹਨਾਂ ਤੇ ਫੈਮਿਲੀ ਤੇ ਇਹਨਾਂ ਦੇ ਫਾਦਰ ਤੇ ਬ੍ਰਦਰ ਮਿਲਾ ਕੇ ਟੋਟਲ ਪੰਜ ਪਰਚੇ ਹੈਗੇ ਤੇ ਇਸ 'ਚ ਗੋਲੀਆਂ ਦੀ ਕਾਫੀ ਪਿੱਛੇ ਰਿਕਵਰੀ ਹੋਈ ਸੀ ਇਹਨਾਂ ਦੇ ਜੋ ਪੁਰਾਣੇ ਪਰਚਿਆਂ ਤੇ ਜੀ।
ਜ਼ਿਲ੍ਹੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਹੋਰ ਵੀ ਤਸਕਰ ਹੈਗਾ ਜਿਨ੍ਹਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਵੱਖ-ਵੱਖ ਡਿਸਟ੍ਰਿਕਟਸ ਤੇ ਵੱਖ-ਵੱਖ ਜੋ ਹੈਗੇ ਇਸ ਤਰ੍ਹਾਂ ਦੇ ਸਟਰਕਚਰਸ ਜੋ ਆਇਡੈਂਟੀਫਾਈ ਕੀਤੇ ਜਾ ਰਹੇ ਨੇ, ਤਾਂ ਡਿਸਟ੍ਰਿਕਟ ਮੁਕਤਸਰ ਤੇ ਵੀ ਇਹ ਕਾਰਵਾਈ ਜੋ ਹੈ ਚੱਲ ਰਹੀ ਹੈਗੀ ਹੈ।
ਸਰ, ਇਹ ਕਹਿੰਦੇ ਆ ਵੀ ਜਿਹੜੇ ਹੋਰ ਵੀ ਬੜੇ ਲੋਕ ਸ਼ਾਮਲਾਟ ਜ਼ਮੀਨਾਂ ਤੇ ਬੈਠੇ ਆ, ਕਿ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ?
ਨਹੀਂ, ਦੇਖੋ, ਇਹ ਤਾਂ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ, ਵੈਰੀਫਾਈ ਕਰਕੇ ਸਾਰੀ ਚੀਜ਼ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ। Thank you.
ਇੱਕ ਮਿੰਟ।
ਰੋਲ।
ਜਤੀ ਨਾਈਟੀਆਂ।
ਸਰ, ਯੁੱਧ ਨਸ਼ਾ ਮੁਹਿੰਮ ਤਹਿਤ ਜਿਹੜੀ ਹੈ ਅੱਜ ਪਿੰਡ ਮਦਰਸੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਹੈ ਜਾਂ ਨਸ਼ਾ ਤਸਕਰ ਜਾਂ ਕੋਈ ਇਹਨਾਂ ਨੇ ਜਿਹੜਾ ਸੀਗਾ ਇਹ ਕੋਈ ਪ੍ਰਾਪਰਟੀ ਜਿਹੜੀ ਪੰਚਾਇਤੀ ਸੀ।
ਜੀ ਸਰ। ਸਰ, ਇਹ ਨਸ਼ਾ ਤਸਕਰ ਵੀ ਨੇ, ਇਹਨਾਂ ਖਿਲਾਫ ਸਾਡੇ ਕੋਲੋਂ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਆਈ ਹੈ, ਪੰਚਾਇਤ ਨੇ ਵੀ ਸਾਨੂੰ ਮਤਾ ਪਾ ਕੇ ਦਿੱਤਾ ਵੀ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਪੰਚਾਇਤੀ ਲੈਂਡ 'ਚ ਵਿੱਚ ਉਹ ਬਣੀ ਹੋਈ ਸੀ ਤੇ ਉਹ ਅਸੀਂ ਪੰਚਾਇਤ ਵੱਲੋਂ ਸਾਨੂੰ ਮਤਾ ਪਾ ਕੇ ਕਾਰਵਾਈ ਵਾਸਤੇ ਨੋਟਿਸ ਵੀ ਦਿੱਤੇ ਗਏ ਸੀ ਤੇ ਉਹ ਅੱਜ ਅਸੀਂ ਉਠਾ ਰਹੇ ਹਾਂ। Thank you.
ਜੀ।
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ।
ਅਹ Punjab ਸਰਕਾਰ ਵੱਲੋਂ ਜਿਹੜੀ ਹੈ ਉਹ ਯੁੱਧ ਨਸ਼ਿਆਂ ਤਹਿਤ ਮੁਹਿੰਮ ਜਿਹੜੀ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਇੱਕ ਪ੍ਰਾਪਰਟੀ ਨੂੰ ਜਿਹੜਾ ਹੈਗਾ ਉਹ ਅਹ ਢਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਵੀ ਇਹ ਜਿਹੜੇ ਅ, ਨਸ਼ਿਆਂ ਦੇ ਤਸਕਰ ਹੈ, ਉਹ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਕਾਨ ਬਣਾ ਰਹੇ ਹੈ ਤੇ ਲੋਕਾਂ ਦੇ ਘਰ ਉਜੜ ਰਹੇ ਹੈ। ਮੈਂ ਇਸ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ, ਉਸ ਦੀ ਸ਼ਲਾਘਾ ਕਰਦੇ ਹਾਂ ਅਸੀਂ।
ਅਹ ਕੀ ਜਿਹੜੀ ਇਹ ਪ੍ਰਾਪਰਟੀ ਜਿਹੜੀ ਹੈ ਜਿਹੜੀ ਅੱਜ ਢਾਈ ਜਾ ਰਹੀ ਹੈ, ਇਹ ਪੰਚਾਇਤੀ ਜ਼ਮੀਨ ਸੀ ਜਾਂ ਜਾਂ ਇਹ ਨਸ਼ਾ ਕਰਕੇ ਢਾਈ ਹੈ?
ਹਾਂਜੀ, ਇਹ ਪੰਚਾਇਤੀ ਜ਼ਮੀਨ ਦੇ ਵਿੱਚ ਸੀਗੀ। ਨਾਲੇ ਤਾਂ ਸਰਕਾਰੀ ਜਗ੍ਹਾ ਨੱਪ ਕੇ ਬੈਠੇ ਆ, ਨਾਲੇ ਉਲਟਾ ਅ, ਸਮਾਜ ਦੇ ਵਿੱਚ ਜੋ ਗਲਤ ਅ, ਰਵਾਇਤਾਂ ਚਲਾ ਕੇ ਲੋਕਾਂ ਦੇ ਘਰ ਉਜਾੜ ਰਹੇ ਆ। ਮੈਂ ਇਸ ਕੰਮ ਦੇ ਵਿੱਚ ਮਾਨਯੋਗ ਡੀਜੀਪੀ Punjab ਤੇ ਐਸਐਸਪੀ ਸਾਹਿਬ ਸ੍ਰੀ mukatsarsahib ਤੇ ਡੀਐਸਪੀ ਮਲੋਟ ਤੇ ਐਸਐਚਓ ਸ੍ਰੀ mukatsarsahib ਅ, ਲੱਖੇਵਾਲੀ ਦਾ ਧੰਨਵਾਦ ਕਰਦਾ ਹਾਂ ਇਸ ਕੰਮ ਦੇ ਵਾਸਤੇ।
ਓਕੇ ਜੀ।
ਹਾਂਜੀ।